ਸਪਰਿੰਗ ਦਾ ਕੰਮ ਚੱਲਦਾ ਹੁੰਦਾ ਸੀ, ਘਰੇ ਹੀ ਮੇਰਾ ਆਪਦਾ ਕੰਮ ਸੀਗਾ। ਉਹ ਪਤਾ ਨਹੀਂ ਕਿਸੇ ਨੇ ਕੁਛ ਕੀ ਕਰਾਇਆ, ਕੀ ਗੱਲ ਹੋਈ ਆ, ਕੀ ਬਾਤ ਹੋਈ ਆ, ਬਸ ਉਹ ਸਾਰਾ ਕੁਛ ਹੀ ਨਸ਼ਟ ਹੋ ਗਿਆ ਮੇਰਾ ਤਾਂ। ਮੈਂ ਤਾਂ ਹੁਣ ਤਾਂ ਮੈਂ ਕਿਰਾਏ 'ਤੇ ਰਹਿੰਦਾ ਭਾਈ, ਵਿਕ ਗਿਆ ਸਾਰਾ ਕੁਛ, ਬੱਚੇ ਵੀ ਜਾਣੀ ਬਰਬਾਦ ਹੀ ਹੋ ਗਿਆ ਮੈਨੂੰ।
ਅੰਕਲ ਜੀ, ਪਰਿਵਾਰ 'ਚ ਕੌਣ ਕੌਣ ਹੈ?
ਅਤੇ ਮੇਰਾ ਤਲਾਕ ਹੋ ਗਿਆ ਸੀਗਾ, ਬਸ ਹਾਲਾਤ ਹੀ ਕੁਛ ਇਹੋ ਜਿਹੇ ਬਣ ਗਏ ਸੀ, ਉਹ ਦੂਜੀ ਜਗ੍ਹਾ ਚਲੀ ਗਈ, ਬੱਚੇ ਵੀ ਨਾਲੇ ਚਲੇ ਗਏ।
ਜੀ, ਐਂ ਇਕੱਲੇ ਰਹਿੰਦੇ ਹੋ, ਐਂ ਫੀਲ ਜਿਹਾ ਨਹੀਂ ਹੁੰਦਾ ਕਦੇ, ਮਹਿਸੂਸ ਨਹੀਂ ਹੁੰਦਾ ਵੀ ਜਮੀ ਇਕੱਲੇ ਰਹਿ ਗਏ, ਸਾਰਾ ਕੁਝ ਇਕੱਲੇ ਕਰਨਾ ਪੈਂਦਾ?
ਕਰਿਆ ਕੀ ਜਾਵੇ ਹੁਣ, ਕਿਸੇ ਦਾ ਕਿਸੇ ਨੂੰ ਕੁਛ ਕਹਿ ਵੀ ਨਹੀਂ ਸਕਦੇ। ਹੁਣ ਬਸ ਉਹਦਾ ਪਰਮਾਤਮਾ ਦਾ ਭਾਣਾ ਮੰਨਿਆ ਹੋਇਆ ਵੀ ਚਲੋ ਜੋ ਵੀ ਆਪਦੇ ਕਰਮਾਂ ਦਾ ਹੀ ਹੈ, ਕੋਈ ਖਬਰਾਂ ਕੀ ਹਿਸਾਬ ਕਿਤਾਬ ਹੋਵੇ ਵੀ ਇਹ ਦੁੱਖ ਮਿਲਣਾ ਸੀਗਾ।
ਤਾਂ ਗੱਲਬਾਤ ਕਰਦੇ ਹਾਂ ਅੰਕਲ ਜੀ ਨਾਲ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਅੰਕਲ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜੀ ਸੁਰਜੀਤ ਸਿੰਘ ਹੈ ਜੀ।
ਅੰਕਲ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਰੇਹੜੀ ਲਾਉਂਦਿਆਂ ਨੂੰ?
ਡੇਢ ਕੁ ਮਹੀਨਾ ਹੋਇਆ ਭਾਈ।
ਡੇਢ ਮਹੀਨਾ ਹੋਇਆ। ਉਮਰ ਕਿੰਨੀ ਹੈ ਤੁਹਾਡੀ?
ਮੇਰੀ ਪੈਂਹਠ ਸੱਤਰ ਦੇ ਗੇੜ ਹੈਗੀ ਆ।
ਅੰਕਲ ਜੀ, ਪੈਂਹਠ ਸੱਤਰ ਦੇ ਗੇੜ ਉਮਰ ਆ ਗਈ, ਡੇਢ ਮਹੀਨਾ ਹੋਇਆ। ਇਹ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਤਾਂ ਭਾਈ ਮੈਂ ਇੰਡਸਟਰੀ ਏਰੀਏ 'ਚ ਕਰਦਾ ਸੀਗਾ ਕੰਮ। ਹਾਂਜੀ।
ਫਿਰ ਉਹ ਕਿਉਂ ਛੱਡਤਾ?
ਉਹ ਫਿਰ ਐਂ ਹੋ ਗਿਆ ਨਾ, ਕੰਮ ਭਾਰਾ ਸੀਗਾ, ਫਿਰ ਜਿਸਮ ਲੋਡ ਮੰਨਣ ਲੱਗ ਗਿਆ, ਕ ਹੁੰਦਾ ਨਹੀਂ ਸੀਗਾ ਕੰਮ, ਫਿਰ ਮੈਂ ਉਹ ਕੰਮ ਛੱਡਤਾ।
ਜੀ ਜੀ। ਅੰਕਲ ਜੀ, ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਤਾਂ ਭਾਈ ਐਂ ਤਾਂ ਸਾਰੇ ਹੀ ਨੇ, ਜਾਣੀ ਕਿ ਊਂ ਇਸ ਟਾਈਮ ਮੈਂ ਇਕੱਲਾ ਹੀ ਹਾਂ ਬਸ।
ਸਾਰੇ ਮਤਲਬ ਸਾਰੇ ਹੀ ਨੇ ਤੇ ਤੁਸੀਂ ਇਕੱਲੇ ਹੋ, ਕੀ ਕਾਰਨ ਹੈ?
ਉਹ ਆਏ ਸੀ, ਦੋ ਵੱਡੇ ਭਾਈ ਸੀਗੇ ਮੇਰੇ ਤੋਂ, ਉਹਨਾਂ ਦੀ ਡੈੱਥ ਹੋ ਗਈ ਅਤੇ ਹੁਣ ਉਹ ਉਹਨਾਂ ਦੇ ਬੱਚੇ ਨੇ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮਾਹੌਲ ਦਾ, ਕਿਹੜਾ ਕਿਸੇ ਕੌਣ ਕਿਸੇ ਨੂੰ ਪੁੱਛਦਾ ਵਾ।
ਜੀ ਜੀ ਜੀ। ਤੇ ਤੁਹਾਡਾ ਪਰਿਵਾਰ?
ਅਤੇ ਮੇਰਾ ਪਰਿਵਾਰ ਦਾ ਮੇਰਾ ਤਲਾਕ ਹੋ ਗਿਆ ਸੀਗਾ, ਬਸ ਹਾਲਾਤ ਹੀ ਕੁਛ ਇਹੋ ਜਿਹੇ ਬਣ ਗਏ ਸੀ ਅਤੇ ਉਹ ਦੂਜੀ ਜਗ੍ਹਾ ਚਲੀ ਗਈ, ਬੱਚੇ ਵੀ ਨਾਲੇ ਚਲੇ ਗਏ।
ਪਹਿਲਾਂ ਕਿਵੇਂ ਦੇ ਹਾਲਾਤ ਸੀਗੇ ਜਦੋਂ ਪਹਿਲਾਂ ਜਵਾਨੀ ਪਹਿਰ ਕੇ, ਇਹੋ ਜਿਹੇ ਹਾਲਾਤ ਸੀਗੇ ਤੁਹਾਡੇ?
ਬਹੁਤ ਵਧੀਆ ਸੀਗੇ ਜੀ, ਬਹੁਤ ਵਧੀਆ ਸੀ। ਪਹਿਲਾਂ ਸਪਰਿੰਗ ਦਾ ਕੰਮ ਚੱਲਦਾ ਹੁੰਦਾ ਸੀ, ਘਰੇ ਹੀ ਮੇਰਾ ਆਪਦਾ ਕੰਮ ਸੀਗਾ। ਉਹ ਪਤਾ ਨਹੀਂ ਕਿਸੇ ਨੇ ਕੁਛ ਕੀ ਕਰਾਇਆ, ਕੀ ਗੱਲ ਹੋਈ ਆ, ਕੀ ਬਾਤ ਹੋਈ ਆ, ਬਸ ਉਹ ਸਾਰਾ ਕੁਛ ਹੀ ਨਸ਼ਟ ਹੋ ਗਿਆ ਮੇਰਾ ਤਾਂ।
ਤੇ ਹੁਣ ਉਹੀ ਘਰੇ ਵਿੱਚ ਰਹਿੰਦੇ ਹੋ ਜਿਹਦੇ 'ਚ ਉਦੋਂ ਰਹਿੰਦੇ ਸੀ?
ਨਹੀਂ, ਮੈਂ ਤਾਂ ਹੁਣ ਤਾਂ ਮੈਂ ਕਿਰਾਏ 'ਤੇ ਰਹਿੰਦਾ ਭਾਈ, ਵਿਕ ਵਿਕ ਗਿਆ ਸਾਰਾ ਕੁਛ, ਬੱਚੇ ਵੀ ਜਾਣੀ ਬਰਬਾਦ ਹੀ ਹੋ ਗਿਆ ਮੈਨੂੰ।
ਅੱਛਾ, ਘਰ ਵੀ ਵਿਕ ਅੰਕਲ ਜੀ, ਕਦੇ ਸੋਚਿਆ ਸੀ ਵੀ ਸਭ ਕੁਝ ਸੀ, ਬੱਚੇ ਵੀ ਸੀ, ਘਰ ਸੀਗਾ, ਕਦੇ ਵੀ ਆ ਵੀ ਉਹ ਆਏਗੀ ਵੀ ਸੜਕ ਤੇ ਖੜ ਕੇ ਰੇਹੜੀ ਲਾਉਣੀ?
ਕਦੇ ਵੀ ਨਹੀਂ ਸੀ ਸੋਚਿਆ, ਕਦੇ ਵੀ ਨਹੀਂ ਸੋਚਿਆ, ਸੁਪਨੇ 'ਚ ਵੀ ਯਾਦ ਨਹੀਂ ਸੀ ਵੀ ਆਹ ਕੰਮ ਹੋ ਜਾਊਗਾ।
ਅੰਕਲ ਜੀ, ਹੁਣ ਇਕੱਲੇ ਰਹਿੰਦੇ ਹੋ, ਔਖਾ ਨਹੀਂ ਲੱਗਦਾ ਗਾ ਐਵੇਂ ਇਕੱਲੇ, ਇੰਨੀ ਉਮਰ ਹੋ ਗਈ, ਇਹ ਰੇਹੜੀ ਨੂੰ ਲੈ ਕੇ ਆਉਣਾ? ਕਿੰਨੀ ਕੁ ਦੂਰ ਰਹਿੰਦੇ ਹੋ ਇੱਥੋਂ?
ਹੈਗਾ ਜੀ ਤਿੰਨ ਚਾਰ ਕਿਲੋਮੀਟਰ ਹੈਗਾ ਇੱਥੋਂ। ਹੂੰ।
ਤਿੰਨ ਚਾਰ ਕਿਲੋਮੀਟਰ, ਫਿਰ ਇਹਨੂੰ ਰੇੜ ਕੇ ਲੈ ਕੇ ਜਾਂਦੇ ਹੋ?
ਹਾਂ, ਰੇੜ ਕੇ ਹੀ ਲਿਜਾਣੀ ਪੈਂਦੀ ਹੈ, ਟਰੈਫਿਕ ਦੇ ਵਿੱਚ ਹੀ ਬੁਰਾ ਹਾਲ ਬੰਕੇ ਦੇ ਆੜੇ।
ਨਹੀਂ ਹੁੰਦਾ?
ਔਖਾ ਆਏ ਆ ਬਈ ਹੁਣ ਲਿਜਾਣੀ ਤਾਂ ਪੈਣੀ ਆ ਭਾਈ, ਜੇ ਹੁਣ ਰੇਹੜੀ ਨੂੰ ਇੱਥੇ ਛੱਡਦਾ, ਇੱਥੋਂ ਕੋਈ ਲੈ ਗਿਆ ਤਾਂ ਵੀ ਕੰਮ ਖਰਾਬ ਹੋ ਜਾਣਾ।
ਗੁਜ਼ਾਰਾ ਹੋ ਜਾਂਦਾ ਇਹਦੇ ਵਿੱਚ?
ਹਾਂ, ਜਾਣੀ ਦਾਲ ਫੁਲਕਾ ਸ਼ਾਮ ਨੂੰ ਦੋ ਪ੍ਰਸ਼ਾਦੇ ਮਿਲ ਜਾਂਦੇ ਆ।
ਆਪ ਹੀ ਬਣਾਉਣੇ ਫਿਰ ਰੋਟੀ?
ਹਾਂ, ਰੋਟੀ ਵੀ ਆਪ ਹੀ ਬਣਾਉਣਾ, ਸਾਰਾ ਕੁਛ ਆਪ ਹੀ ਕਰਨਾ ਪੈਂਦਾ, ਕੱਪੜੇ ਵੀ ਆਪ ਹੀ ਧੋਣੇ ਆ, ਰੋਟੀ ਵੀ ਆਪ ਹੀ ਬਣਾਉਣੀ ਆ, ਅਤੇ ਆਹ ਜਿਹੜੇ ਸਮਾਨ ਬਣਾਉਣਾ ਇਹ ਵੀ ਸਵੇਰੇ ਉੱਠ ਕੇ ਬਣਾਉਣਾ ਪੈਂਦਾ।
ਕਿੰਨੇ ਵਜੇ ਉੱਠਦੇ ਹੋ ਸਵੇਰੇ?
ਸਵੇਰੇ ਪੰਜ ਵਜੇ ਉੱਠਦਾ ਜੀ ਮੈਂ।
ਅੰਕਲ ਜੀ, ਐਂ ਇਕੱਲੇ ਰਹਿੰਦੇ ਹੋ, ਐਂ ਫੀਲ ਜਿਹਾ ਨਹੀਂ ਹੁੰਦਾ ਕਦੇ, ਮਹਿਸੂਸ ਨਹੀਂ ਹੁੰਦਾ ਵੀ ਜਮੀ ਇਕੱਲੇ ਰਹਿ ਗਏ, ਸਾਰਾ ਕੁਝ ਇਕੱਲੇ ਕਰਨਾ ਪੈਂਦਾ, ਕਮਾਉਣੇ ਵੀ ਉਹ ਵੀ ਬਸ ਆਪਦੇ ਜੋਗਰਾ ਕੰਮ?
ਹਾਂ, ਆਏਂ ਆਏਂ ਆ ਭਾਈ, ਹੁਣ ਕੀ ਕਰਿਆ ਕੀ ਜਾਵੇ, ਹੁਣ ਕਿਸੇ ਦਾ ਕਿਸੇ ਨੂੰ ਕੁਛ ਕਹਿ ਵੀ ਨਹੀਂ ਸਕਦੇ। ਹੁਣ ਬਸ ਉਹਦਾ ਪਰਮਾਤਮਾ ਦਾ ਭਾਣਾ ਮੰਨਿਆ ਹੋਇਆ ਵੀ ਚਲੋ ਜੋ ਵੀ ਆਪਦੇ ਕਰਮਾਂ ਦਾ ਹੀ ਹੈ, ਕੋਈ ਖਬਰਾਂ ਕੀ ਹਿਸਾਬ ਕਿਤਾਬ ਹੋਵੇ ਵੀ ਇਹ ਦੁੱਖ ਮਿਲਣਾ ਸੀਗਾ।
ਕਿੰਨੇ ਕੁ ਪੈਸੇ ਬਚ ਜਾਂਦੇ ਆ ਇਹਦੇ ਵਿੱਚ?
ਇਹ ਹਜੇ ਤਾਂ ਬਈ ਘੱਟ ਹੀ ਆ ਕੰਮ, ਜਾਣੀ ਫਿਰ ਵੀ ਸੌ ਡੇਢ ਸੌ ਬਣ ਜਾਂਦਾ, ਮੇਰਾ ਸਰ ਜਾਂਦਾ ਵਾ। ਹਾਂ ਹਾਂ ਅੱਗੇ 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 ਨਾਲੋਂ ਫਰਕ ਹੋ ਪਿਆ, ਅੱਗੇ ਨਾਲੋਂ ਫਰਕ ਆ।
ਆਉਣ ਲੱਗ ਗਏ, ਮਤਲਬ ਗਾਹਕ ਆਉਣ ਲੱਗ ਗਏ, ਜਿਵੇਂ ਡੇਢ ਕੁ ਮਹੀਨਾ ਹੋਇਆ? ਅੰਕਲ ਜੀ, ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ ਵੀ ਕਿਹੜੀ ਲੋਕੇਸ਼ਨ ਆਏ, ਕਿੱਥੇ ਤੁਸੀਂ ਰੇਹੜੀ ਲਾਉਣੇ ਹੋਗੇ ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਹੁੰਦੇ ਹੋ?
ਇੱਥੇ ਵੀ ਮੈਂ ਗਿਆਰਾਂ ਵਜੇ ਤੋਂ ਸਾਢੇ ਛੇ ਵਜੇ ਤੱਕ ਇੱਥੇ ਹੀ ਹੁੰਦਾ। ਹਾਂਜੀ।
ਕਿਹੜਾ ਰੋਡ ਹੈ ਅੰਕਲ ਜੀ ਇਹ, ਕਿਹੜੀ ਲੋਕੇਸ਼ਨ ਆ, ਜਗ੍ਹਾ ਕਿਹੜੀ ਹੈ?
ਇਹ ਪਾਵਾ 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 ਰੋਡ ਆ ਇਹ, ਪਾਵਾ ਰੋਡ ਮਸ਼ਹੂਰ ਆ ਇਹ। ਆਹ ਪਾਵਾ ਦੀ ਨੁੱਕਰ ਪੈਂਦੀ ਆ। ਹਾਂ, ਆਹ ਸਾਹਮਣੇ ਪਾਵਾ ਦਾ ਦੂਜਾ ਖੁੰਝਾ, ਪਾਵਾ ਸਾਰਾ ਹਸਪਤਾਲ ਪਾਵਾ ਦਾ ਹੀ ਆ।
ਬਾਬਾ ਰੋਡ ਦੀ।
ਹਾਂਜੀ।
ਬਾਬਾ ਹਸਪਤਾਲ ਦੇ ਜਿਹੜੇ ਸਾਹਮਣੇ ਅੰਕਲ ਜੀ ਦੀ ਰੇਹੜੀ ਲੱਗੀ ਹੋਈ ਹੈਗੀ। ਸਵੇਰੇ ਗਿਆਰਾਂ ਵਜੇ ਤੋਂ ਸ਼ਾਮ ਛੇ ਵਜੇ ਤੱਕ ਇੱਥੇ ਹੁੰਦੇ ਆ। ਤੁਸੀਂ ਵੀ ਇੱਥੇ ਆ ਕੇ ਜੇ ਗੋਲਾ ਖਾਣਾ ਹੈ, ਇੱਥੇ ਆ ਕੇ ਗੋਲਾ ਖਾ ਸਕਦੇ ਹੋਗੇ। ਤੇ ਹੋਰ ਕਿਵੇਂ ਦੀ ਲੱਗੀ ਅੰਕਲ ਜੀ ਦਾ ਕੰਮ ਤੇ ਕਿਵੇਂ ਦੀ ਲੱਗੀ ਜਾਣਕਾਰੀ, ਕਮੈਂਟ ਸੈਕਸ਼ਨ ਕਰਕੇ ਜ਼ਰੂਰ ਦੱਸਿਓ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headline.